ਅੰਮਿ੍ਤਸਰ ਦੇ ਵਿਰਾਸਤੀ ਮਾਰਗ ਤੇ ਈ-ਰਿਕਸ਼ਾ ਚਾਲਕਾਂ ਵੱਲੋਂ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਉਹਨਾਂ ਨੂੰ ਇੱਥੇ ਪੁਲਿਸ ਕਰਮਚਾਰੀਆਂ ਵੱਲੋਂ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਇੱਥੇ ਆਉਣ ਵਾਲੇ ਹਰ ਆਟੋ ਚਾਲਕ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਪੁਲਿਸ ਕਰਮਚਾਰੀਆਂ ਵੱਲੋਂ ਉਹਨਾਂ ਦੇ ਆਟੋ ਦੀ ਤੋੜ ਭੰਨ ਵੀ ਕੀਤੀ ਜਾਂਦੀ ਹੈ ਅਤੇ ਸੂਏ ਮਾਰ ਕੇ ਆਟੋ ਦੇ ਟਾਇਰ ਦਾ ਵੀ ਨੁਕਸਾਨ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਇਹ ਗਰੀਬ ਆਟੋ ਚਾਲਕ ਕਿਰਾਏ ਤੇ ਰਿਕਸ਼ਾ ਲੈ ਕੇ ਚਲਾਉਂਦੇ ਹਨ ਅਤੇ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਕਰਦੇ ਹਨ। ਇਸ ਵਿਰਾਸਤੀ ਮਾਰਗ ਤੇ ਤੈਨਾਤ ਪੁਲਿਸ ਮੁਲਾਜ਼ਮਾਂ ਵੱਲੋਂ ਨਾਜਾਇਜ਼ ਤੌਰ ਤੇ ਹੀ ਇਹਨਾਂ ਗਰੀਬ ਆਟੋ ਚਾਲਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ।
ਉਸ ਦਿਨ ਗੱਡੀ ਲੱਗੀ ਸੀ ਆਪਣੀ ਇੱਥੇ ਅੰਦਰ ਤੇ ਪਤਾ ਨਹੀਂ ਮੁਲਾਜ਼ਮ ਨੇ ਦਾਰੂ ਪੀਤੀ ਕਿ ਕੀ ਕੀਤਾ ਤੇ ਉਹਨੇ ਆ ਕੇ ਯਾਨੀ ਕਿ ਗੱਡੀ ਦੀ ਸਾਈਡ ਤੇ ਲੱਗੀ ਸੀ, ਕੋਈ ਰੀਜ਼ਨ ਨਹੀਂ ਗਾ ਸੀ ਕਿ ਗੱਡੀ ਵਿੱਚ ਲੱਗੀ, ਆਪਾਂ ਸਵਾਰੀ ਨਾਲ ਗੱਲ ਕਰਦੇ ਪਏ ਸੀ, ਠੀਕ ਆ। ਤੇ ਉਹਨੇ ਭਲਾ ਕੀ ਕੀਤਾ, ਉਹਨੇ ਆ ਕੇ ਗੱਡੀ ਦੇ ਉੱਤੇ ਚਾਰ ਪੰਜ ਘਸੁੰਨ ਮਾਰੇ ਸ਼ੀਸ਼ੇ ਦੇ ਉੱਤੇ। ਸ਼ੀਸ਼ੇ ਦੇ ਉੱਤੇ ਘਸੁੰਨ ਮਾਰੇ, ਜੇ ਸ਼ੀਸ਼ਾ ਟੁੱਟ ਜਾਂਦਾ 2000, 2500, 3000 ਤੋਂ ਥੱਲੇ ਸ਼ੀਸ਼ਾ ਨਹੀਂ ਹੈਗਾ ਵੀ ਆ। ਸਿਰਫ 10 ਤੋਂ 12 ਲੈ ਕੇ ਗੱਡੀਆਂ ਚੱਲਦੀਆਂ ਹੋਣਗੀਆਂ, ਉਹਨਾਂ ਕੋਲ 200 200 ਰੁਪਈਆ ਲੈਂਦੇ ਆ।
ਕੌਣ ਲੈਂਦਾ ਪੁਲਿਸ?
ਪੁਲਿਸ ਵਾਲੇ ਲੈਂਦੇ
ਆ।
ਲੈਂਦਾ ਤਾਂ ਹੀ ਗੱਡੀ ਅੰਦਰ ਆਉਂਦੀ ਹੈ।
ਆਹ ਚੌਂਕ ਤੋਂ ਲੈ ਕੇ ਉਹ ਚੌਂਕ ਤੱਕ।
ਸਾਡੀਆਂ ਕਿਰਾਏ ਤੇ ਗੱਡੀਆਂ, ਆਪਾਂ 400 ਰੁਪਇਆ ਰੈਂਟ ਵੀ ਦੇਣਾ ਹੁੰਦਾ ਤੇ ਆਪਣੇ ਚਲੋ ਬੱਚੇ ਵੀ ਪਾਲਣੇ, ਸਕੂਲਾਂ ਦੀਆਂ ਫੀਸਾਂ ਤੁਹਾਨੂੰ ਪਤਾ ਅੱਜ ਕੱਲ੍ਹ ਕਿੱਦਾਂ, ਗੁਜ਼ਾਰਾ ਬੜਾ ਮੁਸ਼ਕਲ ਹੋਇਆ ਦਾ। ਤੇ ਜਿੱਦਾਂ ਸੂਏ ਮਾਰ ਦਿੰਦੇ ਆ ਤੇ ਗੱਡੀ ਹਿਲਦੀ ਨਹੀਂ ਗੀ। 250 ਰੁਪਏ। ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ, ਜਿੱਦਾਂ ਸਾਡੀਆਂ ਤਾਰਾਂ ਤੋੜਦੇ ਰੇਸ ਦੀਆਂ, ਤਾਰਾਂ ਨਾ ਤੋੜਨ, ਪੈਂਚਰ ਨਾ ਕਰਨ, ਪਿਆਰ ਨਾਲ ਕਹੋ ਬੱਚਿਓ ਸਾਈਡ ਤੇ ਲਾਇਓ, ਆਪਾਂ ਲੈ ਕੇ ਜਾਵਾਂਗੇ। ਜੇ ਨਾ ਲੈ ਕੇ ਜਾਵਾਂਗੇ ਤੇ ਸਾਡੇ ਨਾਲ ਫੇਰ ਗੱਲ ਕਰ।
ਇੱਥੇ ਈ ਰਿਕਸ਼ਾ ਵਾਲੇ ਆ, ਆਟੋ ਵਾਲੇ ਆ, ਜਿਹੜੇ ਕਿ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਇੰਨੇ ਟੈਂਪਰੇਚਰ ਦੇ ਵਿੱਚ ਵੀ ਆਪਣੇ ਬੱਚਿਆਂ ਦੇ ਮੁੱਖ ਵੇਖ ਕੇ ਉਹਨਾਂ ਲਈ ਕਮਾਉਣ ਲਈ ਨਿਕਲਦੇ ਆ ਕਿ ਹਾਂ, ਕਿਤੇ ਕਮਾਈ ਕਰਕੇ ਅਸੀਂ ਇਹਨਾਂ ਦਾ ਭਵਿੱਖ ਬਦਲ ਸਕੀਏ, ਇਹਨਾਂ ਨੂੰ ਪੜ੍ਹਾ ਸਕੀਏ। ਲੇਕਿਨ ਜੇ ਇਹਨਾਂ ਨੂੰ ਰੋਜ਼ਗਾਰ ਕਮਾਉਣ ਲਈ ਨਹੀਂ ਤੁਸੀਂ, ਰੋਜ਼ਗਾਰ ਕਮਾਉਣ ਵਾਲੇ ਤੁਸੀਂ ਤੰਗ ਕਰੋਗੇ ਤੇ ਇਹ ਰੋਜ਼ਗਾਰ ਕਮਾਉਣਗੇ ਕਿਸ ਤਰ੍ਹਾਂ, ਇੱਕ ਆਪਣੇ ਘਰ ਚਲਾਉਣਗੇ ਕਿਸ ਤਰ੍ਹਾਂ? ਇਹ ਜਿਹੜੀਆਂ ਚੀਜ਼ਾਂ ਪ੍ਰਸ਼ਾਸਨ ਨੂੰ ਬੰਦ ਕਰਨੀਆਂ ਪੈਣੀਆਂ। ਸੈਕਿੰਡਲੀ, ਮੈਂ ਅੱਜ ਐਸਐਚਓ ਮੈਡਮ ਨੂੰ ਕਹਿ ਕੇ ਗਿਆ ਕਿ ਭਾਈ ਸਾਹਿਬ, ਇੱਥੇ ਆਪਾਂ ਈ ਰਿਕਸ਼ਾ ਵਾਲਿਆਂ ਦੇ, ਆਟੋ ਵਾਲਿਆਂ ਦੇ 15-15 ਹਜ਼ਾਰ ਦੇ ਚਲਾਨ ਨਹੀਂ ਕੱਟਣ ਦੇਣੇ। 15,000 ਦੇ, 20,000 ਦੀ ਉਹਨਾਂ ਦੀ ਇਨਕਮ ਆ, ਉਹਦੇ ਵਿੱਚੋਂ ਕੀ ਪਤਾ ਉਹਨਾਂ ਨੇ ਰਿਕਸ਼ਾ ਕਿਰਾਏ ਤੇ ਲਿਆ ਕਿ ਕੀ ਲਿਆ, ਤੇ 20,000 ਦੀ ਇਨਕਮ ਦੇ ਵਿੱਚੋਂ 15,000 ਦਾ ਚਲਾਨ ਕੱਟ ਦੇਣਗੇ ਤੇ ਭਾਈ ਸਾਹਿਬ ਕਮਾਉਣਗੇ ਕੀ, ਖਾਣਗੇ ਕੀ?